ਮੈਂ ਇਹ ਚਾਹੁੰਦੀ ਹਾਂ ਵੀ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋ ਗਈ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ। ਹਾਂਜੀ। ਕੰਮ ਦਾ ਭਾਅ ਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ, ਉਨੀ ਸੈਲਰੀ ਉੱਥੇ ਮੈਨੂੰ ਮਿਲੀ ਨਹੀਂ। ਅਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਵਾਪਸ ਇੰਡੀਆ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਹੈਗਾ। ਅਤੇ ਕਹਿੰਦੇ ਪੈਸੇ ਦੇ ਤਾਂ ਚਲੀ ਜਾ। ਮੈਂ ਭਾਅ ਜੀ ਮਾਸਕਟ ਗਈ ਸੀ ਅਤੇ ਮੇਰੀ ਉੱਥੇ ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ, ਅਤੇ ਪੇਟ ਵਿੱਚ ਇੱਦਾਂ ਦਰਦ, ਇਨਫੈਕਸ਼ਨ, ਅਤੇ ਮੇਰੇ ਤੋਂ ਫਿਰ ਕੰਮ ਨਹੀਂ ਹੋਇਆ।
ਥੋੜ੍ਹਾ ਉੱਚੀ ਬੋਲਿਓ।
ਅਤੇ ਉਹ ਮੈਨੂੰ ਜਾਣੀ ਕਿ ਕਹਿੰਦੇ ਸੀ ਕੁਛ ਨਹੀਂ ਹੋਇਆ ਹੈਗਾ ਤੈਨੂੰ, ਕੰਮ ਕਰ ਉੱਠ ਕੇ। ਅਤੇ ਫਿਰ ਬਸ ਮੈਂ ਇੱਦਾਂ ਹੀ ਲੱਗੀ ਰਹਿੰਦੀ ਸੀ। ਮੇਰੇ ਤੋਂ ਜਦੋਂ ਜ਼ਿਆਦਾ ਨਹੀਂ ਕੰਮ ਹੋਇਆ ਤਾਂ ਵਾਪਸ ਫਿਰ ਮੈਂ ਇੱਧਰ ਨੂੰ ਆਉਣ ਦਾ ਕਿਹਾ ਵੀ ਮੈਂ ਇੰਡੀਆ ਜਾਣਾ। ਕਹਿੰਦੇ ਪੈਸੇ ਦੇ ਕੇ ਜਾ। ਮੈਂ ਕਿਹਾ ਵੀ ਮੈਂ ਕਿਸੇ ਤੋਂ ਪੈਸੇ ਲਏ ਨਹੀਂ ਹੈਗੇ, ਮੈਂ ਪੈਸੇ ਕਿੱਥੋਂ ਦੇਵਾਂ? ਹਾਂਜੀ। ਬਸ ਭਾਅ ਜੀ ਮੇਰੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋ ਗਈ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ। ਹਾਂਜੀ। ਮੈਂ ਇਹ ਚਾਹੁੰਦੀ ਹਾਂ ਵੀ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ। ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਲੇਡੀਜ਼ ਨੂੰ। ਹਾਂਜੀ, ਧੰਨਵਾਦ।
ਗਏ ਕਦੋਂ ਸੀਗੇ ਤੁਸੀਂ?
ਮੈਂ ਅਪ੍ਰੈਲ ਦੇ ਮਹੀਨੇ ਦੋ ਹਜ਼ਾਰ ਹਾਂਜੀ ਤੇਈ 'ਚ ਗਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕੰਮ ਦਾ ਕਿਹਾ ਗਿਆ ਸੀ?
ਕੰਮ ਦਾ ਭਾਅ ਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ, ਉਨੀ ਸੈਲਰੀ ਉੱਥੇ ਮੈਨੂੰ ਮਿਲੀ ਨਹੀਂ। ਅਤੇ ਜਿਹੜਾ ਮੇਰਾ ਏਜੰਟ ਸੀ ਉਹਨੇ ਮੈਨੂੰ ਸੈਲਰੀ ਇੱਕ ਸੌ ਵੀਹ ਰਿਆਲ ਕਹੀ ਸੀ ਉੱਧਰਲੇ, ਉਹ ਮੈਨੂੰ ਮਿਲੀ ਨਹੀਂ ਉੱਧਰ ਜਾ ਕੇ। ਅਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ। ਹਾਂਜੀ। ਅਤੇ ਰੈਸਟ ਕੋਈ ਨਹੀਂ। ਤਾਂ ਮੈਂ ਭਾਅ ਜੀ ਫਿਰ ਬਿਮਾਰ ਹੁੰਦੀ ਹੁੰਦੀ ਜ਼ਿਆਦਾ ਉੱਥੇ ਬਿਮਾਰ ਹੋ ਗਈ, ਮੇਰੇ ਤੋਂ ਕੰਮ ਨਹੀਂ ਹੋਇਆ। ਹਾਂਜੀ। ਅਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਵਾਪਸ ਇੰਡੀਆ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਹੈਗਾ। ਅਤੇ ਕਹਿੰਦੇ ਪੈਸੇ ਦੇ ਤਾਂ ਚਲੀ ਜਾ।
ਕੀ ਪੈਸੇ ਦਿੱਤੇ ਫਿਰ ਉਹਨਾਂ ਨੂੰ?
ਉਹਨਾਂ ਨੂੰ ਭਾਅ ਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ, ਉਹਨਾਂ ਨੇ ਮੇਰੇ ਪਤੀ ਕੋਲੋਂ ਅੱਸੀ ਹਜ਼ਾਰ ਰੁਪਈਆ ਅਤੇ ਟਿਕਟ ਮੈਂ ਆਪਣੀ ਲਾ ਕੇ ਆਈ, ਫਿਰ ਉਹਨਾਂ ਟਿਕਟ ਵੀ ਮੰਗਵਾਈ ਚੌਵੀ ਹਜ਼ਾਰ ਸ਼ਾਇਦ ਤੇਈ ਹਜ਼ਾਰ ਦੀ। ਹਾਂਜੀ। ਅੱਸੀ ਹਜ਼ਾਰ।
ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ?
ਹਾਂਜੀ, ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ, ਜਿੱਦਾਂ ਥੋੜ੍ਹਾ ਗਲਤ ਬੋਲਣਾ
ਮਾਰ ਕੁੱਟਦੇ ਵੀ ਸੀ?
ਅਤੇ ਬਸ। ਨਹੀਂ, ਇੱਦਾਂ ਦਾ ਤਾਂ ਨਹੀਂ ਭਾਅ ਜੀ ਕੁਛ ਮਾਰਿਆ ਨਹੀਂ, ਇੱਦਾਂ ਰੈਸਟ ਵਗੈਰਾ ਨਹੀਂ ਸੀ ਕੋਈ ਵੀ, ਬਸ ਕੰਮ ਕਰ, ਉੱਠ ਕੇ ਕੰਮ ਕਰ। ਜਦੋਂ ਸਿਹਤ ਖਰਾਬ ਸੀ ਵੀ ਕੰਮ ਕਰ, ਕੁਛ ਨਹੀਂ ਹੋਇਆ ਹੈਗਾ ਤੈਨੂੰ। ਹਾਂਜੀ।
ਕੰਮ ਕਰਾਉਂਦੇ ਕੀ ਹਾਊਸਮੇਟ ਦੇ?
ਹਾਂਜੀ, ਘਰ ਦਾ ਸਾਰਾ ਹੀ ਕੰਮ ਵੀ ਚਾਹੇ ਇੱਕ ਵਜੇ ਚਾਹੇ ਬਾਰਾਂ ਵਜੇ ਰਾਤ ਦੇ ਵੀ, ਸਾਰਾ ਫਿਨਿਸ਼ ਕਰਕੇ ਸੌਣਾ ਕੰਮ।
ਇੱਥੋਂ ਵੀ ਇਹ ਕਿਹਾ ਗਿਆ ਸੀ ਕਿ ਹਾਊਸਮੇਟ ਦਾ ਹੀ ਕੰਮ ਕਰਨਾ ਜਾ ਕੇ ਉੱਥੇ?
ਹਾਂਜੀ, ਪਰ ਇੱਥੋਂ ਸਿਰਫ ਜਿੱਦਾਂ ਦੋ ਕੁ ਕੰਮ ਕਿਹਾ ਸੀ ਭਾਅ ਜੀ, ਇੱਦਾਂ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ। ਹਾਂਜੀ। ਕਾਫੀ ਭਾਰੀਆਂ ਭਾਰੀਆਂ ਚੀਜ਼ਾਂ ਚੱਕਣ ਨੂੰ ਕਹਿ ਦੇਣਾ। ਮੈਂ ਕਿਹਾ ਵੀ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ, ਵੀ ਮੇਰੇ ਪੇਨ ਹੁੰਦੀ ਆ ਪੇਟ ਵਿੱਚ। ਅਤੇ ਪਰ ਨਹੀਂ, ਕੁਛ ਨਹੀਂ ਇੱਦਾਂ ਦਾ, ਮਤਲਬ ਕਹਿੰਦੇ ਕੁਛ ਨਹੀਂ ਹੋਇਆ ਹੈਗਾ ਤੈਨੂੰ, ਕੋਈ ਮੈਡੀਸਿਨ ਨਹੀਂ। ਭਾਅ ਜੀ ਮਿੰਨਤਾਂ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮੰਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਓ।
ਉੱਥੋਂ ਦੇ ਹਾਲਾਤ ਕੀ ਨੇ?
ਬਸ ਇੱਦਾਂ ਹੀ।
ਕਿੰਨੀਆਂ ਕੁ ਹੋਰ ਲੜਕੀਆਂ ਜਾਂ ਔਰਤਾਂ ਉੱਥੇ ਹਲੇ ਵੀ ਸਟਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਚਾਹਨਾ ਰੱਖਦੀਆਂ?
ਹਾਂਜੀ ਭਾਅ ਜੀ, ਕੰਮ ਨਹੀਂ ਹੁੰਦਾ ਹੈਗਾ, ਕੰਮ ਬਹੁਤ ਜ਼ਿਆਦਾ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ, ਅਤੇ
ਕਿੰਨੀਆਂ ਕੁ ਔਰਤਾਂ ਹੋਰ ਉੱਥੇ ਫਸੀਆਂ?
ਕਾਫੀ ਆ ਭਾਅ ਜੀ। ਜਿੱਥੇ ਮੈਂ ਸੀ ਆਫਿਸ 'ਚ, ਉਦੋਂ ਤਾਂ ਹੈਗੀਆਂ ਸੀ, ਹਾਂਜੀ, ਦਸ ਬਾਰਾਂ ਜਣੀਆਂ ਤਾਂ ਹੈ ਸੀ
ਉਹ ਚਾਹੁੰਦੇ ਵਾਪਸ ਆਉਣਾ?
ਆਫਿਸ ਵਿੱਚ। ਹਾਂਜੀ ਹਾਂਜੀ।
ਉਹਨਾਂ ਪਿੰਡਾਂ ਵਿੱਚ ਜਾ ਕੇ ਕੁਝ ਏਜੰਟ ਜਿਹੜੇ ਹੈਗੇ ਆ, ਉਹਨਾਂ ਨੂੰ ਅ, ਅ, ਗੁੰਮਰਾਹ ਕਰਕੇ, ਝੂਠਾ ਝਾਂਸਾ ਦੇ ਕੇ ਵੀ ਤੁਹਾਨੂੰ ਇੰਨੇ ਹਜ਼ਾਰ ਰੁਪਈਆ ਅਸੀਂ ਮਹੀਨੇ ਦੀ ਤਨਖਾਹ ਦੇਵਾਂਗੇ, ਤੂੰ ਮਾਸਕਟ 'ਚ ਤੈਨੂੰ ਭੇਜ ਦਿੰਦੇ ਹਾਂ, ਤੈਨੂੰ ਸਾਊਦੀ ਅਰਬ 'ਚ ਭੇਜ ਦਿੰਦੇ ਹਾਂ। ਸੋ ਗਰੀਬ ਜਿਹੜਾ ਹੈਗਾ, ਉਹਦੇ ਮਨ 'ਚ ਹੁੰਦਾ ਵੀ ਚਲੋ ਮੇਰਾ ਪਰਿਵਾਰ ਜਿਹੜਾ ਹੈ ਉਹਦਾ ਰੋਟੀ ਪਾਣੀ ਚੱਲ ਜੂਗਾ ਤੇ ਉਹਦੇ ਨਾਲ ਚਾਰ ਪੈਸੇ ਜਿਹੜੇ ਹੈਗੇ ਆ ਉਹਦੇ ਮ, ਬੱਚਿਆਂ ਦੇ ਵਾਸਤੇ ਉਹਨਾਂ ਨੂੰ ਪੜ੍ਹਾ ਲਾਂਗੇ ਜਾਂ ਕੁਛ ਘਰ ਦੇ ਖਰਚੇ ਵਾਸਤੇ, ਉਹ ਭੇਜ ਦਿੰਦੇ ਆ। ਪਰ ਉੱਥੇ ਜੋ ਹੁੰਦਾ ਉਹ ਆਪਾਂ ਲਗਾਤਾਰ ਦੇਖਦੇ ਰਹੇ, ਅੱਗੇ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਮ, ਜਾਣਕਾਰੀਆਂ ਦਿੱਤੀਆਂ। ਤੇ ਤਕਰੀਬਨ ਨੱਬੇ ਤੋਂ ਵੱਧ ਜਿਹੜੀਆਂ ਲੜਕੀਆਂ ਸੀ ਮਾਸਕਟ, ਅ, ਓਮਾਨ ਜਾਂ ਜਿਹੜੇ ਹੈ ਸਾਊਦੀ ਅਰਬ ਜਾਂ ਵੱਖ-ਵੱਖ ਮੁਲਕਾਂ ਚੋਂ, ਉਹ ਵਾਪਸ ਆ ਚੁੱਕੀਆਂ। ਸੋ ਇਹ ਤਿੰਨ ਲੜਕੀਆਂ ਹੁਣ ਫਿਰ ਅ, ਕੁਝ ਦਿਨਾਂ ਦੇ ਵਿੱਚ ਵਾਪਸ ਆਈਆਂ, ਜਿਹਦੇ 'ਚ ਇੱਕ ਲੜਕੀ ਸਾਊਦੀ ਅਰਬ ਤੋਂ, ਦੋ ਲੜਕੀਆਂ ਜਿਹੜੀਆਂ ਹੈ ਮਾਸਕਟ ਤੋਂ, ਓਮਾਨ ਤੋਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ। ਸੋ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਹੈਗੀ ਹੈ, ਜਿੱਥੇ ਅ, ਏਜੰਟਾਂ ਨੇ ਲੁੱਟ ਕੀਤੀ, ਇੱਥੋਂ ਤੱਕ ਕਿ ਵਾਪਸ ਲਿਆਉਣ ਵਾਸਤੇ ਵੀ ਪੈਸੇ ਲੈ ਲਏ, ਪਰ ਫਿਰ ਵੀ ਉਹਨਾਂ ਨੂੰ ਵਾਪਸ ਨਾ ਭੇਜਿਆ। ਜਦੋਂ ਸਾਡੇ ਕੋਲ ਕੰਪਲੇਂਟ ਆਈ ਤੇ ਬੱਚੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹ ਵਾਪਸ ਆਪ ਘਰ ਆਈਆਂ। ਇਹਨਾਂ ਨੂੰ ਅਸੀਂ ਅ, ਪਰਿਵਾਰ ਨੂੰ ਵਧਾਈ ਦਿੰਦੇ ਹਾਂ ਕਿ ਆਪਣੇ ਬੱਚਿਆਂ 'ਚ ਵਾਪਸ ਆ ਗਿਆ, ਪਰ ਸ- ਅਸੀਂ ਸਮਾਜ ਨੂੰ ਇਹਦੀ ਦੁਹਾਈ ਦਿੰਦੇ ਹਾਂ ਵੀ ਤੁਸੀਂ ਇਹ ਕੰਮ ਨਾ ਕਰੋ, ਪੈਸਿਆਂ ਦੀ ਜਿਹੜੀ ਹੈਗੀ ਹੈ ਇਹਨਾਂ ਮੁਲਕਾਂ 'ਚ ਨਾ ਭੇਜੋ, ਜਿੱਥੇ ਲੜਕੀਆਂ ਦੀ ਕਦਰ ਨਹੀਂ, ਜਿੱਥੇ ਲੜਕੀਆਂ ਦਾ ਸਨਮਾਨ ਨਹੀਂ, ਜਿੱਥੇ ਲੜਕੀਆਂ ਸੁਰੱਖਿਅਤ ਨਹੀਂ। ਸੋ ਆਹ ਜਿੰਨੀਆਂ ਵੀ ਲੜਕੀਆਂ ਵਾਪਸ ਆਈਆਂ, ਇਹ ਸਾਰੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਹੀ ਵਾਪਸ ਆਈਆਂ। ਸੋ ਅਸੀਂ ਕਹਿੰਦੇ ਕਿ ਹਾਂ, ਗਰੀਬੀ ਆ, ਕਈ ਵਾਰ ਸੋਚਦੇ ਆ, ਗੁੰਮਰਾਹ ਹੋ ਜਾਂਦੇ ਆ। ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਆ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਜੇ ਕੋਈ ਸਾਨੂੰ ਏਜੰਟ ਜਿਹੜਾ ਹੈ ਅਹ, ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ, ਰਜਿਸਟਰਡ ਹੋਵੇ, ਅਹ, ਉਹਦੀ ਉਹ ਜਿਹੜਾ ਹੈ ਆਫਿਸ ਉਹਦਾ ਹੋਵੇ, ਸੋ ਉਹ ਉਹਦੇ ਰਾਹੀਂ ਫਿਰ ਵੀ ਜਿਹੜਾ ਹੈਗਾ ਵਰਕ ਪਰਮਿਟ ਤੇ ਜਾਓ, ਜਾਂ ਜਿਹੜਾ ਹੈ ਉਹਦੀ ਅ, ਬਿਨਾਂ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋਲੋਂ ਪੈਸੇ ਖਾ ਲੈਂਦੇ ਆ, ਦੋ ਮਹੀਨੇ ਦੇ ਵਾਸਤੇ ਦੁਬਈ ਲੈ ਜਾਂਦੇ ਆ, ਜਿਹਦੇ ਤੇ ਪੰਜ ਸੱਤ ਹਜ਼ਾਰ ਰੁਪਇਆ ਖਰਚ ਹੁੰਦਾ। ਉੱਥੇ ਕੋਈ ਨਾ ਕੋਈ ਉੱਥੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋੜ ਹੁੰਦੀ ਹੈ, ਤੇ ਉਹਨੂੰ ਉਹਦੇ ਕੋਲ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ। ਫਿਰ ਉਹ ਉਹਨਾਂ ਨੇ ਤਾਂ ਪੈਸੇ ਦਿੱਤੇ ਹੁੰਦੇ ਆ, ਪੈਸੇ ਏਜੰਟ ਖਾ ਜਾਂਦਾ, ਤੇ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਤੇ ਫਿਰ ਜਿਹੜਾ ਗਰੀਬ ਆ ਉਹ ਕਰੇ ਕੀ? ਸੋ ਉੱਥੇ ਨਾਲ ਕੁੱਟਮਾਰ ਵੀ ਹੁੰਦੀ ਹੈ, ਹਿੰਸਾ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਅਹ, ਉਹਨਾਂ ਦਾ ਅਹ, ਜਿਹੜਾ ਅਹ, ਅਹ, ਕਰੋਪ ਆ, ਇਹ ਲੜਕੀਆਂ ਝੱਲਦੀਆਂ। ਸਾਡੀ ਹੱਥ ਜੋੜ ਕੇ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਜੇ ਭੇਜੋ ਤਾਂ ਉਹ ਅਹ, ਜਿਹੜੇ ਹੈਗੇ ਆ ਵਧੀਆ ਏਜੰਟ, ਜਿਹੜੇ ਤੁਹਾਨੂੰ ਅਹ, ਜਿਹੜੇ ਏਜੰਟਾਂ ਰਾਹੀਂ, ਏਜੰਸੀ ਰਾਹੀਂ, ਜਿਹਦੇ ਸਰਕਾਰ ਦੇ ਰਾਹੀਂ ਜਿਹੜੀ ਅਹ, ਅਹ, ਜਿਹੜੀਆਂ ਏਜੰਸੀਆਂ ਉਹਨਾਂ ਰਾਹੀਂ ਜਿਹੜਾ ਬੰਦਾ ਜਾਂਦਾ, ਉਹਦਾ ਜਿਹੜੀ ਹੈ ਕਦਰ ਹੁੰਦੀ ਹੈ, ਉਹਦੀ ਵੈਲਿਊ ਹੁੰਦੀ ਹੈ, ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ। ਪਰ ਜਦੋਂ ਅਸੀਂ ਇਹ ਦੋ ਨੰਬਰ ਦੇ ਵਿੱਚ ਆਪ ਹੀ ਚੱਲ ਜਾਂਦੇ ਹਾਂ, ਉੱਥੇ ਫਸ ਜਾਂਦੇ ਹਾਂ, ਫਿਰ ਤਸੀਹੇ ਵੀ ਝੱਲਦੇ ਹਾਂ। ਸੋ ਪਿੱਛੇ ਪਰਿਵਾਰ ਉਜੜ ਜਾਂਦਾ, ਜਿਹੜੇ ਪੈਸੇ ਤਿਆਰ ਹੁੰਦੇ ਆ ਪਹਿਲਾਂ ਏਜੰਟਾਂ ਨੇ ਲਏ ਹੁੰਦੇ ਆ। ਬਹੁਤ ਇਹੋ ਜਿਹੇ ਕੇਸ ਅਸੀਂ ਦੇਖੇ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜੇ ਇਹਨੇ ਵੀ ਬਾਹਰ ਜਾਣਾ, ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੇ ਚਾਸੇ ਚਾਸੇ ਚੜ੍ਹ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਆ। ਹੁਣ ਵੀ ਕੁਝ ਬੱਚੇ ਜਿਹੜੇ ਹੈ ਸਾਡੇ ਬਾਹਰ ਫਸੇ ਆ, ਜਿਨ੍ਹਾਂ ਚੋਂ ਇੱਕ ਆਇਆ ਹਜੇ, ਬਾਕੀ ਉੱਥੇ ਰੁਕੇ ਹੋਏ ਆ। ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਅਸੀਂ ਇਸ ਤਰ੍ਹਾਂ ਨਾ ਦੌੜੋ। ਇੱਥੇ ਵੀ ਅਸੀਂ ਬਹੁਤ ਕੰਮ ਕਰ ਸਕਦੇ ਆ। ਵਾਹਿਗੁਰੂ ਨੇ ਇਸ ਧਰਤੀ ਨੂੰ, ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ। ਇੱਥੇ ਅਸੀਂ ਭੁੱਖਾ ਨਹੀਂ ਮਰ ਮਰਦੇ, ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ। ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ।
ਕਿੰਨੀਆਂ ਲੜਕੀਆਂ ਦੀ ਜਿਹੜੀ ਹੁਣ ਵਾਪਸੀ ਹੋਈ?
ਹੁਣ ਇਹ ਤਿੰਨ ਲੜਕੀਆਂ, ਇੱਕ ਅਹ, ਹੁਸ਼ਿਆਰਪੁਰ ਤੋਂ ਆ, ਇੱਕ ਅੰਮ੍ਰਿਤਸਰ ਤੋਂ ਆ, ਇੱਕ ਕਪੂਰਥਲੇ ਤੋਂ
ਤੇ ਕਿੱਥੇ ਸਟਕ ਸੀਗੀਆਂ?
ਹੈ। ਇੱਕ ਲੜਕੀ, ਅਹ, ਦੋ ਮਸਕਟ ਸੀ ਤੇ ਇੱਕ ਸਾਊਦੀ ਅਰਬ ਸੀ।
ਸਿਲਸਿਲਾ ਕਿਤੇ ਨਾ ਕਿਤੇ ਬਾਬਾ ਜੀ ਫੇਲੀਅਰ ਕਿਸਮ ਦੇ ਸਰਕਾਰ ਦਾ ਜਾਂ ਕਿਤੇ?
ਨਹੀਂ, ਸਰਕਾਰ ਦਾ ਇਸ ਤਰ੍ਹਾਂ ਸੀ ਵੀ ਸਾਡਾ ਪ੍ਰਸ਼ਾਸਨ ਦੇ ਨਾਲ ਅੱਗੇ ਪੁਲਿਸ ਨੂੰ ਵੀ ਮਿਲਿਆ। ਕੋਈ ਜਦੋਂ ਜਾਂਦਾ ਉਦੋਂ ਤਾਂ ਕੋਈ ਦੱਸਦਾ ਨਹੀਂਗਾ ਤੁਹਾਨੂੰ। ਜੇ ਹੋਵੇ ਏਜੰਟ ਵੀ ਕਹਿ ਦਿੰਦਾ ਵੀ ਦੱਸਿਓ ਨਾ, ਕੋਈ ਕੰਮ ਤੁਹਾਡਾ ਰਾਹ 'ਚ ਨਾ ਰੋਕ ਦੇਵੇ, ਅਸੀਂ ਦੱਸਦੇ ਨਹੀਂ। ਪਰ ਜਦੋਂ ਉੱਥੇ ਫਸ ਜਾਂਦੇ ਆ ਫਿਰ ਪਤਾ ਲੱਗਦਾ, ਫਿਰ ਹੁਣ ਉੱਥੇ ਕੀ ਕਰ ਸਕਦੇ ਆ? ਸੋ ਉਹਦੇ ਵਾਸਤੇ ਅਸੀਂ ਸਾਰੀਆਂ ਜਿੰਨੇ ਵੀ ਹੈਗੇ ਇਹਨਾਂ ਕੋਈ ਕੇਸ ਵੀ ਰਜਿਸਟਰਡ ਕਰਾਉਂਦੇ ਆ ਵੀ ਉਹਨਾਂ ਤੇ ਕੇਸ ਵੀ ਕਰੋ। ਉਹ ਕੋਈ ਨਾ ਕੋਈ ਜਿਹੜਾ ਹੈਗੇ ਆ, ਜਿਸ ਤਰ੍ਹਾਂ ਹੁਣ ਨਾਂ ਜਿਹੜੇ ਦੱਸਦੇ ਆ, ਪਤਾ ਨਹੀਂ ਉਹ ਨਾਂ ਸਹੀ ਹੁੰਦੇ ਆ ਜਾਂ ਕੀ ਆ, ਉਹਦੇ ਪਿੱਛੇ ਕੌਣ ਆ। ਇਹ ਬਹੁਤ ਵੱਡੇ ਰੈਕਟ ਆ ਜਿਹਦੇ ਵਿੱਚ ਅਹ, ਪੰਜਾਬ ਦੇ ਤਾਂ ਆਪਾਂ ਜਿਹੜੇ ਸਾਹਮਣੇ ਆਉਂਦੇ ਆ, ਹੋਰ ਸਟੇਟਾਂ ਦੇ ਦੱਸਦੇ, ਹੋਰ ਮੁਲਕਾਂ ਦੇ ਬੱਚੇ ਵੀ ਉੱਥੇ ਇਸ ਤਰ੍ਹਾਂ ਫਸਦੇ ਆ।